ਹਾਂਜੀ ਦੋਸਤੋ, ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਹੋਵੋਗੇ। ਤੁਸੀਂ ਸਾਡਾ ਵਾਰਿਸ ਸਰਦਾਰਾ ਦਾ ਐਪੀਸੋਡ ਦੇਖ ਚੁੱਕੇ ਹੋ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਐਪੀਸੋਡ ਬਹੁਤ ਵਧੀਆ ਲੱਗਿਆ ਹੋਊਗਾ। ਤੇ ਜਿੱਦਾਂ ਵੀ ਕੋਈ ਤੁਹਾਨੂੰ ਇਦਾਂ ਲੱਗਦਾ ਵੀ ਸਾਨੂੰ ਵੇਸ 'ਚ ਕੁਛ ਇਦਾਂ ਚੇਂਜਸ ਚਾਹੀਦੇ ਆ ਜਾਂ ਕੋਈ ਵੀ ਤੁਹਾਡੀ ਰਾਏ ਸਟੋਰੀ ਨੂੰ ਲੈ ਕੇ, ਤਾਂ ਤੁਸੀਂ ਸਾਨੂੰ ਕਮੈਂਟ ਰਾਹੀਂ ਜ਼ਰੂਰ ਦੱਸਿਆ ਕਰੋ ਤੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰਿਆ, ਹੌਸਲਾ ਅਫਜ਼ਾਈ ਕਰਿਆ ਕਰੋ ਕਮੈਂਟ ਰਾਹੀਂ ਕਰਕੇ, ਹਨਾ, ਵੀ ਕਿੱਦਾਂ ਕਰੈਕਟਰ ਤੁਹਾਨੂੰ ਕਿੱਦਾਂ ਲੱਗਿਆ, ਕਿਹਦੀ ਐਕਟਿੰਗ ਤੁਹਾਨੂੰ ਸਭ ਤੋਂ ਵਧੀਆ ਲੱਗਦੀ ਹੈ ਨਾ, ਤੇ ਸਾਨੂੰ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ, ਕਿਉਂਕਿ ਆਰਟਿਸਟਾਂ ਦਾ ਵੀ ਹੌਸਲਾ ਵੱਧਦਾ ਇਹਦੇ ਨਾਲ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਹੋਰ ਲੋਕਾਂ ਤੱਕ ਵੀ, ਜਿੰਨੇ ਤੁਹਾਡੇ WhatsApp group ਆ ਜਾਂ ਕਿੱਦਾਂ Facebook ਤੇ, ਉੱਥੇ ਸ਼ੇਅਰ ਕਰਿਆ ਕਰੋ, ਹਨਾ, ਕਿ ਜਿਹੜੀ ਆਪਣੀ ਸੀਰੀਜ਼ ਆ ਦੇਖਣ ਲੋਕ। ਤੇ ਆਪਣਾ ਨਾਲ ਨਾਲ ਇੱਕ ਹੋਰ ਸੀਰੀਜ਼ ਸਟਾਰਟ ਕਰ ਰਹੇ ਹਾਂ ਜਿਸ ਦਾ ਨਾਮ ਹੈ ਅ, ਨਨਾਣ ਭਰਜਾਈ ਦਾ ਵੈਰ। ਬਹੁਤ ਹੀ ਸੋਹਣਾ ਕਨਸੈਪਟ ਆ। ਅਸੀਂ ਉਮੀਦ ਕਰਦੇ ਹਾਂ ਕਿ ਜਿੱਦਾਂ ਤੁਸੀਂ ਵਾਰਿਸ ਸਰਦਾਰਾਂ ਨੂੰ ਪਿਆਰ ਦਿੱਤਾ ਤੇ ਉਹ ਸਟੋਰੀ ਨੂੰ ਵੀ ਉਦਾਂ ਹੀ ਪਿਆਰ ਦਿਓਗੇ। ਜਿਹੜੇ ਜਿਹੜੇ ਵੀ ਵਾਰਿਸ ਸਰਦਾਰਾਂ ਦਾ ਇਹ ਐਪੀਸੋਡ ਦੇਖ ਰਿਹਾ, ਉਹ ਆਡੀਅੰਸ ਨੇ ਆਪਣੀ ਜਿਹੜੀ ਵੀਡੀਓ ਹੈਗੀ ਆ ਨਨਾਣ ਭਰਜਾਈ ਦਾ ਵੈਰ ਜ਼ਰੂਰ ਦੇਖਣਾ ਕਿ ਰਿਸ਼ਤੇ ਕਿੱਦਾਂ ਬਦਲਦੇ ਰਹਿੰਦੇ ਨੇ, ਵੀ ਆਪਣੇ ਸਮੇਂ ਦੇ ਨਾਲ ਕੋਈ ਰਿਸ਼ਤਾ ਕਿੱਦਾਂ ਹੁੰਦਾ ਤੇ ਜਦੋਂ ਸਮਾਂ ਵਿੱਚ ਪੈਂਦਾ ਰਹਿੰਦਾ ਜਾਂ ਆਪਣੇ ਅ, ਵਿੱਚ ਕੁਝ ਨਵੇਂ ਲੋਕ ਆਉਂਦੇ ਰਹਿੰਦੇ ਆ ਤੇ ਉਹ ਰਿਸ਼ਤਿਆਂ ਵਿੱਚ ਕਿੱਦਾਂ ਅ, ਮ- ਮਤਲਬ ਕਿ ਆਪਾਂ ਕਹਿ ਸਕਦੇ ਹਾਂ ਵੀ ਪਿਆਰ ਵੱਧਦਾ ਜਾਂ ਕਿ ਨਫ਼ਰਤ ਵੱਧਦੀ ਆ ਨਾ, ਤਾਂ ਕੀ ਹੁੰਦਾ ਰਿਸ਼ਤਿਆਂ ਵਿੱਚ। ਤਾਂ ਤੁ- ਤੁਸੀਂ ਇਹ ਸਟੋਰੀ ਜ਼ਰੂਰ ਦੇਖਣੀ ਆ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਆਹ ਸਟੋਰੀ ਜ਼ਰੂਰ ਪਸੰਦ ਆਊਗੀ। ਤੇ ਬਾਕੀ ਤੁਸੀਂ ਸਾਨੂੰ ਸਾਰਿਆਂ ਨੂੰ ਬਹੁਤ ਪਿਆਰ ਕਰਦੇ ਹੋ ਤੇ ਸਾਨੂੰ ਬਹੁਤ ਵਧੀਆ ਲੱਗਦਾ ਜਦੋਂ ਸਾਨੂੰ ਸਾਡੇ ਲਈ ਪੋਜ਼ਿਟਿਵ ਕਮੈਂਟ ਕਰਦੇ ਹੋ, ਤੇ ਤੁਹਾਡੇ ਕਰਕੇ ਅਸੀਂ ਚੱਲ ਰਹੇ ਹਾਂ। ਪਲੀਜ਼ ਹੁਣ ਜਿਹੜੀ ਸਾਡੀ ਨਵੀਂ ਸੀਰੀਜ਼ ਆ, ਤੁਸੀਂ ਜ਼ਰੂਰ ਦੇਖਿਓ, ਨਨਾਣ ਭਰਜਾਈ ਦਾ ਵੈਰ। ਧੰਨਵਾਦ।
ਹਾਂਜੀ। ਸਤਿ ਸ਼੍ਰੀ ਅਕਾਲ ਮਾਮੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਕਿਵੇਂ, ਠੀਕ ਹੋ?
ਹਾਂ, ਠੀਕ ਆ, ਵਧੀਆ।
ਸਤਿ ਸ਼੍ਰੀ ਆ ਜਾਓ, ਆ ਜਾਓ ਮਾਮੀ ਜੀ।
ਚਲੋ।
ਬਹਿ ਜਾਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂ, ਠੀਕ ਹੈ। ਸਤਿ ਸ਼੍ਰੀ ਅਕਾਲ, ਕਿਵੇਂ ਆ ਜੀਤੀ?
ਵਧੀਆ ਭਾਬੀ, ਤੁਸੀਂ ਦੱਸੋ?
ਬਹਿ ਜਾ।
ਮਾਮੀ, ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਬਸ ਪੁੱਤ, ਕਾਸੇ ਦੀ ਲੋੜ ਨਹੀਂ ਹੈਗੀ, ਕੋਈ ਨਾ, ਬਹਿ ਜਾ ਤੂੰ।
ਇੱਧਰ ਆਇਆ ਸੁੱਖ, ਬਹਿ ਜਾ। ਹੋਰ ਠੀਕ ਹੋ?
ਹਾਂ, ਠੀਕ ਆ ਪੁੱਤ। ਤੇ ਤੇਰੀ ਭੂਆ ਨਹੀਂ ਦਿਸਦੀ, ਕਿੱਥੇ ਆ ਉਹ?
ਉਹ ਤਾਂ ਗਏ ਹੋਏ ਨੇ ਰਿਸ਼ਤੇਦਾਰੀ 'ਚ ਨਾ, ਡੈਥ ਹੋ ਗਈ ਸੀਗੀ ਕਿਸੇ ਦੀ, ਉੱਥੇ ਗਏ ਨੇ।
ਅੱਛਾ, ਕਿੱਥੇ ਭਲਾ?
ਤਾਈ ਕੇ ਗਏ ਆ, ਦੱਸਿਆ ਨਹੀਂ ਉਹਨਾਂ ਨੇ ਪੂਰਾ।
ਲੈ ਦੱਸ, ਜੇ ਮੈਨੂੰ ਦੱਸ ਦਿੰਦੀ ਮੈਂ ਨਾਲ ਵਗ ਜਾਂਦੀ ਹੈ। ਜੇ ਹੁਣ ਕੋਈ ਉਹਦੇ ਸਹੁਰਿਆਂ 'ਚ ਭਾਈ ਕੋਈ ਮਰਗ ਹੋ ਗਈ, ਕੱਲੀ ਜਾਂਦੀ ਸੋਹਣੀ ਲੱਗਦੀ ਹੈ?
ਉਹਨਾਂ ਨੂੰ ਵੀ ਨਾ ਚੰਨ ਚੱਕ ਸਵੇਰੇ ਫੋਨ ਆਇਆ ਤੇ
ਹੈ
ਤੜਕੇ ਫੋਨ ਆਇਆ ਸੀ।
ਹਾਂ, ਤੇ ਫਿਰ ਪੁੱਤ ਫੋਨ ਕਰਨ 'ਚ ਕਿੰਨਾ ਕੁ ਟਾਈਮ ਲੱਗਣਾ ਸੀਗਾ?
ਤਾਂ ਭਾਗੇ ਜਲਦੀ ਜਲਦੀ ਚ।
ਐ ਅਗਲਾ ਕਹਿੰਦਾ ਕੋਈ ਪੇਕੇ ਮਾਪੇ ਹੈ ਹੀ ਨਹੀਂ।
ਉਹ ਤਾਂ ਮੈਨੂੰ ਵੀ ਨਹੀਂ ਦੱਸ ਕੇ ਗਏ, ਨਾਲੇ ਜਮਾ ਮੈਂ ਕੋਲ ਸੀ ਉਹਨਾਂ ਦੇ।
ਹੈਂ, ਚਲੋ ਮਰਜ਼ੀ ਹੈ ਭਾਈ ਉਹਦੀ। ਫਿਰ ਅਗਲਾ ਕਹਿ ਦਿੰਦਾ ਹੈਗਾ ਵੀ ਪਤਾ ਨਹੀਂ ਭਰਜਾਈ ਮਾੜੀ ਹੈਗੀ ਹੈ। ਹੁਣ ਦੱਸਦੀ ਆਪ ਨਹੀਂ ਹੈਗੀ ਕੋਈ ਗੱਲ।
ਨਹੀਂ ਮਾਮੀ ਜੀ, ਉਵੇਂ ਦੀ ਕੋਈ ਗੱਲ ਨਹੀਂ, ਅਚਾਨਕ ਉਹਨਾਂ ਨੂੰ ਫੋਨ ਆ ਗਿਆ, ਤਾਂਹੀਓ ਫਿਰ ਮੈਂ ਅੱਜ ਕਾਲਜ ਨਹੀਂ ਗਈ।
ਚਲ ਕੋਈ ਨਾ ਪੁੱਤ, ਨਾਲੇ ਜਦੋਂ ਹੁਣ ਤੇਰੀ ਮਾਂ ਹੀ ਹੈ ਨਹੀਂ, ਤੂੰ ਇਹਦਾ ਧਿਆਨ ਰੱਖਿਆ ਕਰ। ਹੁਣ ਤੈਨੂੰ ਪਤਾ ਹੀ ਹੈ ਵੀ ਇਹਦਾ ਹਾਲ ਕੀ ਹੈਗਾ ਹੈ।
ਹਾਂਜੀ ਮਾਮੀ।
ਇਹੋ ਜਿਹੇ ਹਾਲ 'ਚ ਤਾਂ ਪੁੱਤ ਕੋਈ ਨਾ ਕੋਈ ਕੋਲੇ ਜ਼ਰੂਰੀ ਹੈ ਹੋਣਾ।
ਇਹ ਤਾਂ ਬਥੇਰਾ ਧਿਆਨ ਰੱਖਦੀ ਹੈ ਮੇਰਾ, ਜਮਾ ਹੀ ਨਹੀਂ ਕੰਮ ਕਰਨ ਦੀ। ਜੇ ਮੈਂ ਕੋਈ ਕੰਮ ਕਰਦੀ ਹਾਂ ਤਾਂ ਕਹਿੰਦੇ, ਨਹੀਂ ਭਾਬੀ ਤੂੰ ਬੈਠ, ਮੈਂ ਲਿਆ ਕੇ ਦਿੰਨੀ ਆ।
ਚੱਲ ਕੋਈ ਨਹੀਂ ਪੁੱਤ, ਮੇਰੀ ਗੱਲ ਸੁਣ, ਕੰਮ ਤਾਂ ਸਾਰੀ ਉਮਰ ਹੀ ਕਰਨਾ ਹੈਗਾ ਹੈ, ਤੇ ਹੁਣ ਤੇਰਾ ਜਿਹੜਾ ਆਹ ਵੇਲਾ ਹੈਗਾ ਪੁੱਤ, ਐਂ ਟਪਾ ਲਾ ਆਪਦਾ, ਆਰਾਮ ਕਰਿਆ ਕਰ। ਐਵੇਂ ਕੱਲ ਕਲਾਉਣ ਨੂੰ ਕੋਈ ਗੱਲ ਹੋਰ ਹੋ ਗਈ, ਫੇਰ ਵੇਲਾ ਹੱਥ ਨਹੀਂ ਆਉਂਦਾ ਹੈ।
ਹਾਂਜੀ, ਪੂਰਾ ਧਿਆਨ ਰੱਖਦੀ ਹੈ ਇਹ ਮੇਰਾ।
ਹਾਂ, ਖਾਣ ਪੀਣ ਦਾ ਵੀ ਧਿਆਨ ਰੱਖਿਆ ਕਰ। ਆ ਵੇਖ ਲਾ, ਊਈਂ ਫੱਟੀ ਵਰਗੀ ਹੋਈ ਪਈ ਐ ਸੁੱਕ ਕੇ, ਚਿਹਰੇ ਤੇ ਭੋਰੇ ਨੂਰ ਨਹੀਂ ਹੈਗਾ ਤੇਰੇ।
ਹੂੰ। ਤੁਹਾਨੂੰ ਪਤਾ ਤਾਂ ਹੈਗਾ ਕਿੰਨਾ ਕੁਝ ਹੋ ਗਿਆ।
ਉਹ ਪੁੱਤ, ਫਿਰ ਇਹ ਤਾਂ ਹੁਣ ਜਿਹੜੀਆਂ ਰੱਬ ਦੀਆਂ ਮਾਰਾਂ ਹੁੰਦੀਆਂ, ਕਿਸੇ ਦੇ ਸਾਰੇ ਨਹੀਂ ਹੁੰਦਾ। ਕਹਿੰਦੇ ਤਾਂ ਹੁੰਦੇ ਆ ਵੀ ਬੰਦਾ ਇੱਥੇ ਆ ਕੇ ਹੀ ਮਾਰ ਖਾ ਜਾਂਦਾ ਹੈਗਾ, ਰੱਬ ਮੂਹਰੇ ਨਹੀਂ ਕਿਸੇ ਦਾ ਜ਼ੋਰ ਚੱਲਦਾ ਹੈਗਾ। ਫਿਰ ਉਹਨੇ ਤਾਂ ਸਾਰੀਆਂ ਮਾਰਾਂ ਧਾਣਾ ਝੱਲਣੀਆਂ ਪੈਂਦੀਆਂ ਪੁੱਤ।
ਰੱਬ ਤਾਂ ਸਾਡੇ ਨਾਲ ਹੀ ਪਤਾ ਨਹੀਂ ਹਰ ਵਾਰ ਕਿਉਂ ਮਾੜੀ ਕਰਦਾ, ਪਤਾ ਨਹੀਂ ਕੀ ਮਾੜਾ ਕੀਤਾ ਇਸ ਤਾਂ ਰੱਬ ਦਾ।
ਬਸ ਪੁੱਤ, ਕੋਈ ਅਗਲੇ ਪਿਛਲੇ ਜਨਮਾਂ ਦਾ ਕੋਈ ਹੁੰਦਾ ਭਾਈ ਵੀ ਖਬਰ ਹੈ ਕੋਈ ਕੀ ਪਾਪ ਕੀਤੇ ਹੋਏ ਨੇ ਜਿਹੜਾ ਆ ਜਨਮ ਚ ਭੁਗਤੀ ਜਾਨੀ ਹੈ ਹੈ। ਤੇ ਚੱਲ ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਪੁੱਤ, ਤੂੰ ਉੱਧਰ ਚੱਲ ਵੜ ਮੇਰੇ ਕੋਲੇ।
ਹਾਂ ਭਾਬੀ, ਤੁਸੀਂ ਉੱਧਰ ਚੱਲੋ ਸਾਡੇ ਨਾਲ।
ਹੈ ਹੋਰ
ਜੋ ਕੁਝ ਹੋਣਾ ਸੀ ਹੋ ਗਿਆ ਹਨਾ, ਉਹ ਤਾਂ ਰੱਬ ਦੀ ਮਾਰ ਹੈ।
ਹਾਂ
ਹੁਣ ਪਾਈਆ ਟਾਈਮ ਕੱਢਣਾ ਪਊਗਾ। ਥੋੜੇ ਤੁਹਾਨੂੰ ਟਾਈਮ ਹੈ, ਤੁਸੀਂ ਸਾਡੇ ਨਾਲ ਚੱਲੋ।
ਕੋਈ ਨਾ ਜੀਤੀ, ਮੈਂ ਹਜੇ ਮੈਂ ਇੱਥੇ ਹੀ ਠੀਕ ਐ, ਜਦੋਂ ਮੈਂ ਆਉਣਾ ਹੋਇਆ ਫੋਨ ਕਰ ਦੂੰਗੀ ਤੈਨੂੰ ਮੈਂ।
ਧੀਏ, ਉੱਥੇ ਤੇਰਾ ਜੀ ਲੱਗੂਗਾ, ਗੱਲਾਂ ਬਾਤਾਂ ਕਰਾਂਗੇ ਹੈ, ਇਹਦੇ ਨਾਲ ਜਵਾਕੜੀ ਨਾਲ ਹੱਸੇ ਖੇਡੇਗੀ, ਚੱਲ ਮਨ ਹੋਰ ਹੋ ਜਾਂਦਾ ਹੈਗਾ। ਨਾਲੇ ਮੇਰੀ ਗੱਲ ਸੁਣ ਪੁੱਤ, ਅਸੀਂ ਕਿਹੜਾ ਤੈਨੂੰ ਕੋਈ ਬੇਗਾਨੇ ਆ, ਤੇਰੇ ਆਪਦੇ ਹੀ ਆ। ਤੇਰੇ ਦੁੱਖ ਸੁੱਖ 'ਚ ਨਹੀਂ ਖੜਾਂਗੇ ਅਸੀਂ, ਹੋਰ ਕਦੋਂ ਖੜਾਂਗੇ ਪੁੱਤ? ਹੈ
ਹੂੰ, ਅਸੀਂ ਤਾਂ ਕਿਹਾ ਨੀ ਤੁਸੀਂ ਬੇਗਾਨੇ ਹੋ, ਅ- ਆਪਦੀ ਹੋ।
ਉਹੀ ਤਾਂ ਹੈ ਪੁੱਤ।
ਨਾਲੇ ਇੰਨਾ ਹੀ ਬਹੁਤ ਆ ਤੁਸੀਂ ਮੇਰੇ ਕੋਲ ਆ ਗਏ, ਵਧੀਆ ਹੱਸ ਕੇ ਬੁਲਾ ਲਿਆ, ਹੋਰ ਮੈਨੂੰ ਕੀ ਚਾਹੀਦਾ।
ਧੀਏ ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਆ, ਕਿਸੇ ਗੱਲ ਦਾ ਫਿਕਰ ਨਾ ਕਰੀ। ਕੋਈ ਪੈਸੇ ਟਕੇ ਦੀ ਲੋੜ ਹੈ ਭਾਈ ਉਹ ਸਹੀ। ਬਾਕੀ ਹੁਣ ਦੇਖ, ਤੇਰਾ ਜਿਹੜਾ ਵੀ ਕੁਛ ਤੇਰਾ ਹੈਗਾ ਪੁੱਤ, ਮੈਂ ਕੁਛ ਨਹੀਂ ਲੁਕੋ ਕੇ ਰੱਖਦੀ, ਸਾਰਾ ਕੁਛ ਤੁਹਾਡਾ ਹੱਕ ਤੁਹਾਨੂੰ ਦੇਵਾਂਗੀ, ਠੀਕ ਹੈ ਨਾ?
ਭਾਬੀ,
ਹਾਂਜੀ, ਕੋਈ ਗੱਲ ਨੀ।
ਹਾਂ
ਨਾਲੇ ਥੋੜੇ ਮਨਿੰਦਰ ਨਾਲ ਭਾਬੀ ਨਾਲ ਵਧੀਆ ਬਣਦੀ ਆ, ਤੁਸੀਂ ਉੱਧਰ ਚੱਲੋ, ਥੋੜਾ ਜੀ ਵਧੀਆ ਲੱਗੂਗਾ।
ਹਾਂ, ਹੋਰ
ਕੋਈ ਨਹੀਂ ਮਾਮੀ, ਉਹ ਨਾ ਮੰਮੀ ਨੂੰ ਆ ਜਾਣ ਦਿਓ, ਫਿਰ ਜਿਵੇਂ ਠੀਕ ਲੱਗਿਆ ਨਾ ਉਹ ਭੇਜ ਦਾਂਗੇ ਅਸੀਂ।
ਲੈ ਭੂਆ ਕਿਹੜਾ ਬੇਗਾਨੀ ਆ ਜੇ ਅਸੀਂ ਲੈ ਜਾਂਗੇ, ਸਾਡੀ ਵੀ ਤਾਂ ਕੁਛ ਲੱਗਦੀ ਆ।
ਚੱਲ ਕੋਈ ਨਾ। ਉਹ ਜੀਤੀ ਪੁੱਤ, ਤੈਨੂੰ ਨਹੀਂ ਪਤਾ, ਹੁਣ ਤੇਰੀ ਭੂਆ ਭਾਈ ਸਾਰੇ ਕਾਸੇ ਦੀ ਮੇਰ ਸਮਝਦੀ ਐ।
ਉਹ ਫਿਰ ਪਤਾ।
ਉਹਨੂੰ ਆਏਗਾ ਵੀ ਭ- ਜਿਹੜੀ ਇਹਦੀ ਸੇਵਾ ਪਾਣੀ ਕੀਤੀ ਐ ਉਹਦਾ ਸਿਹਰਾ ਮੈਨੂੰ ਮਿਲੇ ਵੀ ਭਾਈ ਮੈਂ ਬਹੂ ਸਾਂਭੀ ਐ। ਹੈਂ, ਚੱਲ ਕੋਈ ਨਹੀਂ, ਮੈਂ ਤਾਂ ਤੇਰੀ ਮਾਂ ਦੇ ਵੀ ਗੁਣ ਗਾਉਣੀ ਐ ਵੀ ਭਾਈ ਇਹੋ ਜਿਹੇ ਔਖੇ ਟਾਈਮ 'ਚ ਇਹਨਾਂ ਦਾ ਬੇੜਾ ਵਕਤ ਕਢਾ ਰਹੀ ਐ ਜਵਾਕੜੀ ਦਾ। ਹੈਂ, ਹਾਂ
ਨਹੀਂ ਮਾਮੀ, ਉਹ ਗੱਲ ਨਹੀਂ ਹੈਗੀ, ਉਹ ਫਿਰ ਆਇਆ ਨਾ ਬਿਨਾਂ ਪੁੱਛੇ ਬਾਅਦ 'ਚ ਫਿਰ ਗੁੱਸਾ ਕਰਨਗੇ।
ਹਾਂ, ਹੁਣ ਉਹ ਮੈਨੂੰ ਲੈ ਕੇ ਆਏ ਸੀ, ਹੁਣ ਐਂ ਕਹਿਣਗੇ ਪਿੱਛੇ ਹੀ ਬਾਗੀ ਬਿਨਾਂ ਦੱਸੇ।
ਤੁਸੀਂ ਐਂ ਕਰੋ ਨਾ, ਭੂਆ ਨੂੰ ਫੋਨ ਕਰ ਲਓ ਇੱਕ ਵਾਰੀ।
ਕੋਈ ਗੱਲ ਨਹੀਂ, ਅਸੀਂ ਨਾ ਕੱਲ੍ਹ ਭੇਜ ਦਾਂਗੇ ਮੰਮੀ, ਜਿਵੇਂ ਆ ਗਈ ਗੱਲ ਕਰਕੇ।
ਚੱਲ ਪੁੱਤ, ਮੇਰੀ ਗੱਲ ਸੁਣ, ਹੁਣ ਉਹ ਉੱਥੇ ਮਰਗ ਚ ਗਈ ਐ, ਇਹੋ ਜਿਹੇ ਥਾਂ ਤੇ ਆਪਾਂ ਫੋਨ ਕਰਦੇ ਚੰਗੇ ਨਹੀਂ ਲੱਗਦੇ। ਨਾਲੇ ਐਡੀ ਕੀ ਗੱਲ ਐ ਜਿੱਥੇ ਇੰਨੇ ਦਿਨਾਂ ਦੀਆਂ ਬੈਠੀਆਂ ਨੇ। ਕੋਈ ਨਹੀਂ, ਆ ਜਾਣ ਦੇ ਤੇਰੀ ਭੂਆ ਨੂੰ, ਉਹਦੇ ਨਾਲ ਗੱਲ ਕਰਨ ਨੂੰ, ਨਾਲੇ ਭਾਈ ਤੇਰੀ ਭੂਆ ਨੂੰ ਲੈ ਚੱਲਾਂਗੇ ਉਧਰ ਆਪਾਂ, ਹੈ ਆਪਣਾ ਵੀ ਟਾਈਮ ਸੌਖਾ ਨਿਕਲ ਜੂਗਾ ਤੇ ਨਾਲੇ ਇਹਨਾਂ ਦਾ ਵੀ।
ਹਾਂ ਇਹ ਠੀਕ।
ਹਮ, ਬਾਕੀ ਹੁਣ ਤਾਂ ਤੁਸੀਂ ਹੋ ਮੇਰੇ ਕੋਲ, ਹੋਰ ਕੌਣ ਹੈ ਕਾਲੇ ਤੋਂ ਬਾਅਦ?
ਪੁੱਤ, ਉਹ ਤਾਂ ਹੁਣ ਤੈਨੂੰ ਪਤਾ ਹੀ ਹੈ, ਦੁਨੀਆ ਹੈ ਹੀ ਇਹੀ ਜੀ ਹੈ। ਅੱਜ ਕੱਲ ਨਾ ਮਗਰੋਂ ਹੀ ਪਤਾ ਲੱਗਦਾ ਹੁੰਦਾ ਹੈ ਵੀ ਕੌਣ ਆਪਦਾ ਤੇ ਕੌਣ ਪਰਾਇਆ। ਜਦੋਂ ਕਿਸੇ ਤੇ ਔਖਾ ਟਾਈਮ ਆਉਂਦਾ ਹੈ, ਬੰਦਾ ਉਦੋਂ ਹੀ ਪਰਖਿਆ ਜਾਂਦਾ ਹੈ। ਹੁਣ ਔਖੇ ਟਾਈਮ 'ਚ ਪੁੱਤ ਅਸੀਂ ਨੀ ਨਾਲ ਖੜਾਂਗੇ, ਹੋਰ ਕੌਣ ਖੜੂਗਾ?
ਹਾਂਜੀ।
ਹੈ ਲੋਕ ਤਾਂ ਅੱਜ ਕੱਲ ਗੱਲਾਂ ਕਰਨ ਵਾਲੇ ਹੁੰਦੇ ਆ, ਜਾਂ ਭਾਈ ਕਿਸੇ ਦੇ ਦੁੱਖ ਦੇ ਟਾਈਮ ਤੇ ਦੋ ਮਿੰਟ ਹਾਦਾ ਨਾਦਾ ਮਾਰਨ ਵਾਲੇ ਹੁੰਦੇ ਹੈਗੇ। ਹੂੰ ਜਿਹੜਾ ਵੇਲਾ ਵਕਤ ਕਟਾਉਣਾ ਹੁੰਦਾ ਉਹ ਆਪਦਿਆਂ ਤੋਂ ਬਿਨਾਂ ਕੋਈ ਨਹੀਂ ਨਾਲ ਖੜਦਾ ਹੁੰਦਾ।
ਸਹੀ ਗੱਲ ਆ। ਮਾਮੀ, ਤੁਸੀਂ ਫੋਨ ਨਹੀਂ ਕੀਤਾ, ਫੋਨ ਕਰ ਦਿੰਦੇ, ਕੁਛ ਮੰਗਾ ਲੈਂਦੇ ਬਾਹਰੋਂ।
ਲੈ ਪੁੱਤ, ਮੈਂ ਕਿਹੜਾ ਕੋਈ ਬਗਾਨੇ ਘਰੇ ਆਈ ਆ, ਨਾਲੇ ਮੰਗਾਉਣ ਨੂੰ ਕਿਹੜਾ ਕੋਈ ਅਸੀਂ ਓਪਰੇ ਆਂਗੇ। ਕਾਸੇ ਚੀਜ਼ ਦੀ ਲੋੜ ਨਹੀਂ ਹੈਗੀ, ਕੋਈ ਨਹੀਂ।
ਮ- ਮਨਿੰਦਰ ਠੀਕ ਸੀਗੀ?
ਹਾਂ ਭਾਬੀ, ਠੀਕ ਸੀਗੀ ਭਾਬੀ ਵੀ।
ਉਸੇ ਨੇ ਹੀ ਭੇਜਿਆ ਮੈਨੂੰ, ਉਹ ਤਾਂ ਆਪ ਤੈਨੂੰ ਯਾਦ ਕਰਦੀ ਸੀ, ਕਹਿੰਦੀ ਮਾਂ ਹਰਪ੍ਰੀਤ ਕੋਲੇ ਜਾ ਕੇ ਆਓ, ਤੇ ਨਹੀਂ ਤਾਂ ਉਹਨੇ ਆਪ ਵੀ ਆਉਣਾ ਸੀ ਨਾਲ। ਬਸ ਅੱਜ ਉਹਦਾ ਕੋਈ ਮਾੜਾ ਮੋਟਾ ਆਹ ਕੱਪੜੇ ਲੀੜੇ ਦਾ ਕੰਮ ਜਿਹਾ ਉਲਝਿਆ ਪਿਆ ਸੀ, ਕਹਿੰਦੀ ਮੈਨੂੰ ਟਾਈਮ ਨਹੀਂ ਹੈਗਾ ਹਲੇ, ਚੱਲ ਮੈਂ ਫੇਰ ਜਾਊਂਗੀ, ਕਹਿੰਦੀ ਤੁਸੀਂ ਜਾ ਕੇ ਆਓ।
ਅੱਛਾ, ਚਲੋ ਵਧੀਆ ਗੇੜਾ ਮਾਰ ਲਿਆ। ਤੇ ਹੋਰ ਜੀਤੀ, ਕੀ ਕਰਦੀ ਹੁੰਨੀ ਆ?
ਕੁਛ ਨਹੀਂ ਭਾਬੀ, ਮੈਂ ਚਾਰ ਮਹੀਨੇ ਲਾ ਲਏ ਇੰਸਟੀਚਿਊਟ 'ਚ, ਹੁਣ ਘਰੇ ਹੁੰਨੀ ਆ।
ਹਮ,
ਬਸ ਰਿਸ਼ਤੇ ਦੀ ਗੱਲ ਚੱਲੀ ਜਾਂਦੀ ਸੀਗੀ।
ਅੱਛਾ।
ਇਹਦਾ ਤਾਂ ਆਪ ਪੁੱਤ ਜੀ ਨਹੀਂ ਲੱਗਦਾ ਘਰੇ, ਤੈਨੂੰ ਪਤਾ ਹੀ ਹੈ ਜਿਹੜੇ ਹਾਲਾਤਾਂ 'ਚ ਇਹ ਜਵਾਕੜੀ ਲੰਘੀ ਹੈ, ਹੈਂ ਸਾਰਾ ਕੁਝ ਹੀ ਪਤਾ ਹੈ ਤੈਨੂੰ।
ਹਾਂਜੀ।
ਹੁਣ ਮੈਨੂੰ ਆਏਗਾ ਵੀ ਚੱਲ ਜੇ ਬਾਹਰ ਅੰਦਰ ਜਾਊਗੀ ਇਹਦਾ ਚਿੱਤ ਹੋਰ ਹੋ ਜਾਂਦਾ ਹੈ। ਵੇਲਾ ਹੀ ਹੈ ਪੁੱਤ, ਟਾਈਮ ਕੱਢੀ ਜਾਂਦੇ ਆ।
ਹਾਂ, ਘਰੇ ਬਹਿ ਕੇ ਤਾਂ ਫਿਰ ਉਹੀ ਗੱਲਾਂ ਹਨਾ ਦਿਮਾਗ 'ਚ ਫਿਰਦੀਆਂ ਰਹਿੰਦੀਆਂ।
ਹਾਂ,
ਸਹੀ ਹੈ, ਬਾਹਰ ਜਾ ਕੇ ਮਨ ਹੋਰ ਹੋ ਜਾਂਦਾ ਹੈ।
ਹਾਂ ਭਾਬੀ, ਤੁਸੀਂ ਵੀ ਕੁਛ ਕਰਨ ਕੁਰਨ ਲੱਗ ਜਾਓ, ਵਧੀਆ ਤੁਹਾਡਾ ਮਨ ਟਿਕਾਣੇ ਰਹੂਗਾ।
ਲੈ ਦੱਸ, ਹੈ ਕਾਮਲੀ, ਹੁਣ ਉਹ ਕਹੇ ਜੇ ਹਾਲ ਹੈ, ਐ ਨਹੀਂ ਕਹਿੰਦੀ ਵੀ ਭਾਬੀ ਤੂੰ ਆਰਾਮ ਕਰਿਆ ਕਰ। ਹੁਣ ਪੁੱਤੋ ਕਿਹੜੇ ਕੰਮ ਕਰਨ ਜੋਕਰੀ ਐ।
ਮਾਂ, ਚਾਹੇ ਉਹ ਇਹੋ ਜਿਹੇ ਹਾਲ ਹੈ, ਜੇ ਤੁਰੂ ਫਿਰੂਗੀ ਬੰਦੇ ਦਾ ਮਨ ਠੀਕ ਰਹਿੰਦਾ ਗਾ।
ਬਾਕੀ ਅਮ, ਸਹੀ ਕਹਿੰਦੇ ਜੀਤੀ ਤੂੰ, ਮੈਂ ਗੱਲ ਕੀਤੀ ਸੀ ਭੂਆ ਨਾਲ ਕੰਮ ਕਰਨ ਦੀ ਕੋਈ ਇਹ- ਇਹਦੇ ਲਈ ਕੋਈ ਕੀ ਕਹਿੰਦੀ ਸੀ ਤੂੰ?
ਮੈਂ ਵੀ ਕੀਤੀ ਸੀ ਗੱਲ, ਪਰ ਨਾ ਭਾਬੀ ਕਹਿੰਦੇ ਵੀ ਹਲੇ ਥੋੜ੍ਹਾ ਜਿਹਾ ਮੈਨੂੰ ਟਾਈਮ ਚਾਹੀਦਾ, ਟਾਈਮ ਨਾਲ ਸਾਰੀਆਂ ਚੀਜ਼ਾਂ ਸਹੀ ਲੱਗਦੀਆਂ ਨੇ।
ਹਾਂ। ਨਾਲੇ ਘਰੇ ਬਹਿ ਕੇ ਕੰਮ ਕਰਨਾ ਸੀਗਾ ਕੰਪਿਊਟਰ ਤੇ ਕਹਿੰਦੀ ਸੀਗੀ।
ਓਹੋ ਪੁੱਤ, ਮੇਰੀ ਗੱਲ ਸੁਣ, ਹੁਣ ਇਹ ਜਿਹੜਾ ਸਮਾਂ ਤੇਰੇ ਤੇ ਚੱਲੀ ਜਾਂਦਾ ਨਾ, ਤੂੰ ਆਪਦੇ ਆਪ ਨੂੰ ਬਾਹਲੀ ਸਟ੍ਰੈਸ ਨਾ ਦੇ।
ਘਰੇ ਬਹਿ ਕੇ
ਹੁਣ ਤਾਂ ਜਿੰਨਾ ਇਹ ਹੁੰਦਾ ਵੀ ਤੂੰ ਖੁਸ਼ ਰਹਿ, ਆਪਦਾ ਭਾਈ ਚੰਗਾ ਖਾ ਪੀ, ਆਪਦੀ ਸਿਹਤ ਦਾ ਧਿਆਨ ਰੱਖ। ਕੋਈ ਨਹੀਂ, ਸਾਰੀ ਉਮਰ ਹੀ ਕੰਮ ਕਰਨੇ, ਕਿਹੜਾ ਕਿਤੇ ਭੱਜੇ ਜਾਂਦੇ ਆ, ਕੰਮ ਤਾਂ ਹੁੰਦੇ ਰਹਿਣਗੇ।
ਮੰਮੀ, ਐਂ ਹੁੰਦਾ ਨਾ ਦਿਮਾਗ ਹੋਰ ਹੋ ਜਾਂਦਾ, ਦਿਮਾਗ 'ਤੇ ਟੈਨਸ਼ਨ ਨਹੀਂ ਰਹਿੰਦੀ।
ਫਿਰ ਪੁੱਤ ਤਾਂ ਹੀ ਤਾਂ ਮੈਂ ਕਹਿਣੀ ਆ ਵੀ ਉਧਰ ਮੇਰੇ ਬੰਨੀ ਚੱਲ ਵੜੋ, ਦਿਮਾਗ ਹੋਰ ਹੋ ਜਾਂਦਾ, ਗੱਲਾਂ ਬਾਤਾਂ ਕਰਾਂਗੇ। ਚੱਲ ਜੇ ਦੋ ਜਾਣੇ ਚ ਬਹਿਨੇ ਫਰਕ ਪੈ ਜਾਂਦਾ।
ਕੋਈ ਗੱਲ ਨਹੀਂ ਮਾਮੀ, ਬਸ ਜਦੋਂ ਮੰਮੀ ਆ ਗਈ ਨਾ, ਮੈਂ ਉਹਨਾਂ ਨਾਲ ਗੱਲ ਕਰਕੇ ਨਾ ਅਸੀਂ ਉਦੋਂ ਹੀ ਭੇਜ ਦਾਂਗੇ।
ਹਾਂ, ਭੂਆ ਛੱਡ ਜਾਣਗੇ ਮੈਨੂੰ।
ਹਾਂ ਚੱਲ ਕੋਈ ਨਾ, ਚੱਲੀਏ ਪੁੱਤ ਫਿਰ।
ਤੇ ਚਾਹ ਤਾਂ ਪੀ ਜਾਂਦੇ।
ਬਸ।
ਨਾ ਨਾ ਪੁੱਤ, ਚਾਹ ਦੀ ਤਾਂ ਲੋੜ ਨਹੀਂ। ਮੇਰੀ ਗੱਲ ਸੁਣ, ਬੇਫਿਕਰ ਰਿਹਾ ਕਰ, ਕਿਸੇ ਚੀਜ਼ ਦੀ ਫਿਕਰ ਨਾ ਕਰਿਆ ਕਰ। ਕਿਸੇ ਚੀਜ਼ ਦੀ ਲੋੜ ਹੈ, ਪੈਸੇ ਟਕੇ ਦੀ, ਮੈਨੂੰ ਜਦੋਂ ਮਰਜ਼ੀ ਚਾਹੇ ਅੱਧੀ ਰਾਤ ਫੋਨ ਕਰਦੀ, ਮੈਂ ਤੇਰੇ ਕੋਲੇ ਪੁੱਤ ਹਾਜ਼ਰ ਹਾਂ।
ਕੋਈ ਨਾ ਜੀ।
ਹਾਂ, ਬਸ ਆਪਦਾ ਧਿਆਨ ਰੱਖੀ ਮੇਰੀ ਧੀ, ਚੰਗਾ?
ਠੀਕ ਹੈ, ਚਲੋ।
ਹਾਂ ਚੱਲ ਪੁੱਤ।
ਭਾਬੀ, ਕੀ ਸੋਚਣ ਲੱਗ ਗਈ?
ਜੀਤੀ, ਹੁਣ ਤਾਂ ਮੈਨੂੰ ਪੱਕਾ ਹੀ ਯਕੀਨ ਹੋ ਗਿਆ ਜਿਹੜੇ ਹਿਸਾਬ ਨਾਲ ਇਹ ਘਰੇ ਆਈ ਆ, ਤੇ ਦੇਖ ਲੈ ਕਿਵੇਂ ਮਿੱਠੀਆਂ ਮਾਰੀ ਜਾਂਦੀ ਸੀ।
ਭਾਬੀ, ਮੈਂ ਤਾਂ ਆਪ ਇੱਕਦਮ ਦੇਖ ਕੇ ਹੈਰਾਨ ਹੋ ਗਈ, ਨਾ ਕੋਈ ਫੋਨ ਨਾ ਕੁਛ, ਸਿੱਧਾ। ਮੈਂ ਤਾਂ ਤਾਂ ਹੀ ਕੁਛ ਬੋਲੀ ਨਹੀਂ, ਮੈਨੂੰ ਤਾਂ ਸਮਝ ਹੀ ਨਹੀਂ ਆ ਰਿਹਾ ਵੀ ਇੱਕਦਮ ਮੰਮੀ ਅਚਾਨਕ ਕਿਵੇਂ ਆ ਗਈ।
ਹੈਂ, ਜਦੋਂ ਅਸੀਂ ਘਰੇ ਜਾਂਦੇ ਹੁੰਦੇ ਸੀ ਮੈਂ ਤੇ ਕਾਲਾ, ਉਹ ਤਾਂ ਧੱਕੇ ਮਾਰ ਕੇ ਘਰੋਂ ਕੱਢਦੀ ਸੀ, ਤੇ ਅੱਜ ਮੈਨੂੰ ਜਾਣ ਦੀਆਂ ਗੱਲਾਂ ਕਰੀ ਜਾਂਦੀ ਆ ਵੀ ਤੂੰ ਉੱਥੇ ਆ, ਉੱਥੇ ਆ ਕੇ ਰਹਿ, ਅਸੀਂ ਧਿਆਨ ਰੱਖਾਂਗੇ ਤੇਰਾ।
ਭਾਬੀ, ਇੱਕਦਮ ਇੰਨਾ ਬਦਲਾਵ, ਇੰਨੀਆਂ ਮਿੱਠੀਆਂ ਗੱਲਾਂ, ਇੰਨਾ ਪਿਆਰ, ਮੈਨੂੰ ਕੁਛ ਸਮਝ ਨਹੀਂ ਆ ਰਹੀ।
ਪਰ ਮੈਨੂੰ ਆ ਗਈ ਸਮਝ ਸਾਰੀ ਗੱਲ ਦੀ।
ਸਹੀ ਗੱਲ ਆ ਭਾਬੀ, ਮੈਨੂੰ ਲੱਗਦਾ ਨਾ ਕਿਤੇ ਨਾ ਕਿਤੇ ਜੋ ਆਪਾਂ ਸੋਚਦੇ ਸੀ ਨਾ, ਉਹ ਗੱਲ ਸੱਚੀ ਆ। ਮਾਮੀ ਬਿਨਾਂ ਗੱਲ ਤੋਂ ਤਾਂ ਆ ਹੀ ਨਹੀਂ ਸਕਦੀ, ਪੱਕਾ ਇਹਦੇ ਪਿੱਛੇ ਕੋਈ ਤਾਂ ਰੀਜ਼ਨ ਹੋਣਾ ਹੀ ਆ। ਭਾਬੀ, ਕੀ ਗੱਲ, ਕੀ ਸੋਚੀ ਜਾਂਦੇ ਹੋ ਤੁਸੀਂ?
ਹਾਂ ਸੁੱਖ।
ਕੀ ਹੋ ਗਿਆ?
ਮੈਂ ਤਾਂ ਸੁੱਖ ਇਹੀ ਸੋਚੀ ਜਾਂਦੀ ਆ, ਛਿੰਦਰਪਾਲ ਆਪਣੇ ਘਰੇ ਆਈ ਬਿਨਾਂ ਦੱਸੇ ਆਪਾਂ ਨੂੰ। ਦੇਖ ਲੈ ਤੇਰੇ ਸਾਹਮਣੇ ਕਿੰਨੀਆਂ ਮਿੱਠੀਆਂ ਬਣੀ ਜਾਂਦੀ ਸੀਗੀ। ਹੁਣ ਤਾਂ ਨਾ ਮੈਨੂੰ ਸ਼ੱਕ ਨਹੀਂ, ਯਕੀਨ ਵੀ ਹੋ ਗਿਆ ਵੀ ਇਹਨੇ ਕੀਤਾ ਸਾਰਾ ਕੁਝ।
ਭਾਬੀ, ਪਰ ਗੱਲਾਂ ਤੋਂ ਤਾਂ ਐਵੇਂ ਤਾਂ ਲੱਗਿਆ ਨਹੀਂ ਹਨਾ, ਕਿੰਨੇ ਵਧੀਆ ਤਰੀਕੇ ਨਾਲ ਉਹਨੇ ਮੈਨੂੰ ਬੁਲਾਇਆ ਹਨਾ, ਆ ਕੇ ਵਧੀਆ ਗੱਲਾਂ ਕੀਤੀਆਂ ਨੇ। ਗੱਲਾਂ ਤੋਂ ਤਾਂ ਇੱਕ ਵੀ ਪਰਸੈਂਟ ਨਹੀਂ ਲੱਗਿਆ ਵੀ ਜਿਵੇਂ ਕੋਈ ਗੱਲ ਹੋਣੀ ਹੈ।
ਹੂੰ, ਮਿੱਠੀ ਤਾਂ ਫਿਰ ਬਹਾਨੇ ਸੀ ਆਪਣੇ ਨਾਲ। ਹੁਣ ਇਹਨੂੰ ਪਤਾ ਲੱਗ ਗਿਆ ਵੀ ਹੁਣ ਥਾਣੇ ਇਹਨਾਂ ਨੇ ਰਿਪੋਰਟ ਕਰਵਾਤੀ, ਤੇ ਹੁਣ ਰੋਜ਼ ਗੇੜੇ ਮਾਰਦੇ ਆਪਾਂ ਹਨਾ, ਨਵੀਂ ਤੋਂ ਨਵੀਂ ਗੱਲ ਪਤਾ ਲੱਗਦੀ ਆ, ਤੇ ਕਿਤੇ ਨਾ ਕਿਤੇ ਤਾਂ ਇਹਨੂੰ ਵੀ ਡਰ ਹੈਗਾ ਵੀ ਮੇਰਾ ਨਾਮ ਆਊਗਾ ਕੱਲ ਘਲਾਉਣ ਨੂੰ ਅੱਗੇ।
ਭਾਬੀ, ਉਹ ਗੱਲ ਤਾਂ ਹੈ, ਨਾਲੇ ਇੱਕੇ ਦਮ ਇੰਨਾ ਬਦਲਾਵ, ਨਾ ਕੋਈ ਫੋਨ ਨਾ ਕੁਛ ਵੀ, ਸਿੱਧਾ ਅਚਾਨਕ ਘਰੇ ਆਉਣਾ ਤੇ ਨਾਲੇ ਤੁਹਾਨੂੰ ਲਿਜਾਣ ਦੀਆਂ ਗੱਲਾਂ ਕਰਨੀਆਂ, ਮੈਨੂੰ ਕੁਛ ਸਮਝ ਨਹੀਂ ਆਇਆ।
ਸੁੱਖ, ਕਰਤੀ ਨਾ ਜਵਾਕਾਂ ਵਾਲੀ ਗੱਲ, ਹਜੇ ਤੂੰ ਜਵਾਕੜੀ ਆ, ਤੈਨੂੰ ਇਹ ਗੱਲਾਂ ਦਾ ਨਹੀਂ ਪਤਾ। ਪਰ ਤੈਨੂੰ ਤਾਂ ਸਮਝ ਨਹੀਂ ਆਈ ਇਹ ਗੱਲ, ਮੈਨੂੰ ਜ਼ਰੂਰ ਸਮਝ ਆ ਗਈ।
ਭਾਬੀ, ਹੁਣ ਜਵਾਕ ਤਾਂ ਹੈਗੀ ਆ ਮੈਂ, ਨਾਲੇ ਜਿਹੜੀਆਂ ਗੱਲਾਂ ਤੁਸੀਂ ਸਮਝਣੀਆਂ, ਹਲੇ ਮੈਂ ਉਹਨਾਂ ਗੱਲਾਂ ਤੋਂ ਬਹੁਤ ਦੂਰ ਆ। ਪਰ ਮੈਨੂੰ ਨਾ ਦਾਲ 'ਚ ਕੁਛ ਕਾਲਾ ਲੱਗ ਰਿਹਾ। ਹੁਣ ਅੱਗੇ ਤੋਂ ਕਦੇ ਆਈ ਨਹੀਂ ਭਾਬੀ ਘਰੇ ਹਨਾ, ਜੇ ਬੰਦਾ।
ਦਾਲ 'ਚ ਕਾਲਾ ਨਹੀਂ ਕਮਲੀਏ, ਸਾਰੀ ਦਾਲ ਹੀ ਕਾਲੀ ਆ।
ਮੇਰੀ ਗੱਲ ਸੁਣੋ, ਜਦੋਂ ਭਾਬੀ ਆਪਣੇ ਊਂ ਕੋਈ ਘਰੇ ਆਉਂਦਾ, ਜੇ ਆਪਾਂ ਚਾਚੇ ਨੂੰ ਫੋਨ ਕੀਤਾ, ਚਾਚਾ ਤਾਂ ਹੀ ਆਇਆ, ਤੇ ਮਾਮੀ ਨੇ ਨਾ ਕੋਈ ਫੋਨ ਨਾ ਕੁਛ, ਸਿੱਧਾ ਆ ਕੇ ਤੁਹਾਨੂੰ ਲਿਜਾਣ ਦੀਆਂ ਗੱਲਾਂ।
ਉਹੀ ਤਾਂ ਗੱਲ ਆ ਨਾ, ਜਦੋਂ ਅਸੀਂ ਉਹਨਾਂ ਦੇ ਘਰੇ ਜਾਂਦੇ ਹੁੰਦੇ ਸੀ ਮੈਂ ਤੇ ਕਾਲਾ, ਉਦੋਂ ਤਾਂ ਕਹਿੰਦੀ ਹੁੰਦੀ ਸੀ ਤੂੰ ਮੇਰੇ ਸਾਹਮਣੇ ਨਾ ਤੇ ਸਾਡੇ ਘਰੇ ਨਾ ਆਈ, ਧੱਕੇ ਮਾਰ ਕੇ ਘਰੋਂ ਕੱਢਦੀ ਸੀ। ਤੇ ਅੱਜ ਹੈ ਉਹਦੇ ਘਰ ਵਾਲੇ ਨੂੰ ਇਲਜ਼ਾਮ ਆਈ ਹੈ, ਹਾਂ ਵੀ ਮੈਂ ਸਾਂਭ ਲੂੰਗੀ।
ਨਾਲੇ ਭਾਬੀ ਇੱਕ ਗੱਲ ਕਵਾਂ, ਗੱਲੀ ਬਾਤੀ ਨਾ ਮੰਮੀ ਨੂੰ ਵੀ ਬਹੁਤ ਕੁਝ ਸੁਣਾ ਗਈ ਉਹ, ਮੈਂ ਪਰ ਕੁਛ ਬੋਲੀ ਨਹੀਂ, ਬੋਲ ਵੀ ਕੀ ਸਕਦੀ ਸੀ।
ਸੁੱਖ, ਤੈਨੂੰ ਵੀ ਪਤਾ ਮੈਂ ਕਿਉਂ ਚੁੱਪ ਕਰਕੇ ਗੱਲਾਂ ਸੁਣੀ ਗਈ। ਹਾਂ, ਬੋਲਣ ਨੂੰ ਤਾਂ ਬਥੇਰਾ ਕੁਛ ਸੀ ਮੇਰੇ ਕੋਲ, ਸਾਡੇ ਨਾਲ ਕਿਹੜਾ ਇਹਨੇ ਘੱਟ ਕੀਤੀਆਂ, ਤੈਨੂੰ ਪਤਾ ਹੀ ਕੀ ਕੁਛ ਕੀਤਾ ਸੀ। ਇਹ ਤਾਂ ਮੇਰੀ ਐਡੀ ਦੁਸ਼ਮਣ ਹੈ, ਇਹਨੇ ਤਾਂ ਮੇਰਾ ਜਵਾਕ ਤੱਕ ਮਰਵਾਤਾ ਸੀਗਾ, ਉਹਦੇ ਕੀ ਕਸੂਰ ਸੀ ਵਿਚਾਰੇ ਦਾ।
ਭਾਬੀ ਇੱਕ ਗੱਲ ਕਵਾਂ, ਕਹਿੰਦੇ ਨਹੀਂ ਹੁੰਦੇ ਜੋ ਹੁੰਦਾ ਚੰਗੇ ਲਈ ਹੁੰਦਾ। ਜੇ ਮੰਮੀ ਹੁੰਦੀ ਨਾ ਘਰੇ, ਪਤਾ ਨਹੀਂ ਕੀ ਕੀ ਹੋਣਾ ਸੀਗਾ। ਨਾਲੇ ਇਹ ਤਾਂ ਕੋਈ ਮੌਕਾ ਛੱਡਦੀ ਨਹੀਂ ਹੈਗੀ ਜਿੱਥੇ ਇਹ ਮੰਮੀ ਨਾਲ ਬਹਿਸਬਾਜ਼ੀ ਨਾ ਕਰੇ। ਉਹ ਤਾਂ ਮੰਮੀ ਆ ਵਿਚਾਰੀ ਜਿਹੜੀ ਹੁਣ ਤੱਕ ਚੁੱਪ ਰਹੀ ਆ।
ਪੱਕਾ ਹੁਣ ਵੀ ਨਾ ਇਹਨਾਂ ਦੀ ਲੜਾਈ ਹੋਣੀ ਸੀ ਜੇ ਭੂਆ ਘਰੇ ਹੁੰਦੀ।
ਉਹੀ ਤਾਂ ਗੱਲ ਆ ਭਾਬੀ, ਅੱਗੇ ਮੈਂ ਉਹੀ ਸੋਚੀ ਜਾਂਦੀ ਹਾਂ ਵੀ ਚੰਗਾ ਹੋਇਆ। ਇੱਕ ਤਾਂ ਮੰਮੀ ਵੈਸੇ ਟੈਨਸ਼ਨ ਲੈਂਦੇ ਆ, ਤੇ ਜੇ ਕੋਈ ਗੱਲਬਾਤ ਹੋ ਜਾਂਦੀ ਨਾ, ਉਹ ਤਾਂ ਬੋਲੇ ਬਿਨਾਂ ਰਹਿ ਨਹੀਂ ਸਕਦੀ ਸੀ। ਆਪੇ ਹੀ ਸੀ ਜਿਹੜੇ ਚੁੱਪ ਕਰਕੇ ਸਭ ਕੁਝ ਸੁਣੀ ਗਏ। ਤੇ ਗੱਲੀ ਬਾਤੀ ਦੇਖ ਲਓ, ਮੰਮੀ ਨੂੰ ਵੀ ਕਿੰਨਾ ਕੁਝ ਸੁਣਾ ਗਈ।
ਸੁੱਖ, ਬੋਲਣ ਨੂੰ ਤਾਂ ਬਥੇਰਾ ਕੁਛ ਸੀ ਬੋਲ ਪਾਉਂਦੇ ਆਪਾਂ, ਪਰ ਮੈਂ ਵੀ ਚੁੱਪ ਹੋ ਕੇ ਨਾ ਜਾਣ ਕੇ ਸੁਣੀ ਗਈ ਵੀ ਉਹ ਕਿੰਨਾ ਕੁ ਗਿਰਦੀ ਆਪਣੀਆਂ ਨਜ਼ਰਾਂ 'ਚ।
ਨਾਲੇ ਭਾਬੀ ਇੱਕ ਗੱਲ ਹੋਰ, ਜੀਤੀ ਨੇ ਵੀ ਪਤਾ ਨਹੀਂ ਢੰਗ ਜਿਹੀ ਨਾਲ ਗੱਲ ਕੀਤੀ ਨਹੀਂ, ਉਹ ਵੀ ਬਸ ਤੁਹਾਨੂੰ ਲਿਜਾਣ ਦੀਆਂ ਹੀ ਗੱਲਾਂ ਕਰੀ ਜਾਂਦੀ ਸੀ, ਜਿਵੇਂ ਨਾ ਮਾਮੀ ਨੇ ਸਿਖਾਇਆ ਹੋਵੇ ਉਹਨੂੰ ਵੀ ਬਸ ਇੱਕੋ ਗੱਲ ਕਹਿਣੀ ਹੈ, ਇੱਕੋ ਗੱਲ ਤੇ ਅੜੀ ਰਹੀ ਉਹ ਤਾਂ, ਹੋਰ ਕੋਈ ਉਹਨੇ ਗੱਲਬਾਤ ਹੀ ਨਹੀਂ ਕੀਤੀ।
ਸੁੱਖ, ਹੁਣ ਕੀ ਪਤਾ ਕੀ ਚੱਲੀ ਜਾਂਦਾ ਇਹਨਾਂ ਦੇ ਦਿਲ 'ਚ, ਮੈਂ ਤਾਂ ਕੁਛ ਨਹੀਂ ਕਹਿ ਸਕਦੀ, ਪਰ ਹਾਂ ਹੁਣ ਤਾਂ ਮੈਂ ਕਹਿ ਤਾ ਵੀ ਮੈਂ ਭੂਆ ਦੇ ਕਹਿਣ ਤੇ ਆਉਂਗੀ ਉੱਥੇ, ਤੇ ਜੇ ਕੱਲ੍ਹ ਕਲਾਉਣ ਨੂੰ ਫੇਰ ਆ ਗਈ ਫੇਰ ਫਿਰ ਮੈਂ ਕੀ ਕਹੂੰਗੀ? ਮੈਂ ਨਹੀਂ ਜਾਣਾ ਸੁੱਖ ਉੱਥੇ ਸੱਚੀ। ਹਾਂ, ਮਨਿੰਦਰ ਵਧੀਆ, ਮੈਨੂੰ ਪਤਾ ਹੈ ਮਨਿੰਦਰ ਨਾਲ ਮੇਰੀ ਵਧੀਆ ਬਣਦੀ ਆ, ਪਰ ਉਹ ਮੇਰਾ ਕਿੰਨਾ ਕੁ ਧਿਆਨ ਰੱਖ ਲੂਗੀ ਉੱਥੇ? ਜੇ ਕੱਲ੍ਹ ਘਲਾਉਣ ਨੂੰ ਉਹਨੇ ਮੇਰੇ ਜਵਾਕ ਨੂੰ ਫੇਰ ਕੁਛ ਕਰਤਾ, ਫਿਰ ਮੇਰੇ ਕੋਲ ਕੀ ਆ? ਮੇਰੇ ਕੋਲ ਤਾਂ ਇਕੱਲਾ ਮੇਰਾ ਜਵਾਕ ਹੀ ਆ, ਜੇ ਇਹਨੂੰ ਕੁਛ ਹੋ ਗਿਆ ਤਾਂ ਮੈਂ ਕੀ ਕਰੂੰਗੀ?
ਭਾਬੀ ਤੁਸੀਂ ਕੀ ਸੋਚਦੇ ਹੋ ਮੇਰਾ ਦਿਲ ਮੰਨਦਾ? ਮੈਂ ਤਾਂ ਆਪ ਨਹੀਂ ਤੁਹਾਨੂੰ ਭੇਜ ਕੇ ਰਾਜੀ। ਨਾਲੇ ਨਾ ਮੰਮੀ ਨੇ ਵੀ ਇਹੀ ਗੱਲ ਕਹਿਣੀ ਆ। ਮੈਂ ਤਾਂ ਐਂ ਕਹਿੰਦੀ ਹਾਂ ਭਾਬੀ, ਆਪਾਂ ਨੂੰ ਮੰਮੀ ਨੂੰ ਇਹ ਗੱਲ ਦੱਸ ਦੇਣੀ, ਕਿਉਂਕਿ ਜੇ ਪਤਾ ਲੱਗ ਗਿਆ ਨਾ, ਉਹਨਾਂ ਨੇ ਤਾਂ ਸਿੱਧਾ ਫੋਨ ਹੀ ਲਾਉਣਾ ਗਾ, ਤੇ ਪਤਾ ਨਹੀਂ ਮੰਮੀ ਨੇ ਗੁੱਸੇ 'ਚ ਕੀ ਕੁਛ ਬੋਲਣਾ।
ਸੁੱਖ, ਦੱਸਣੀ ਤਾਂ ਪਊਗੀ ਆਪਾਂ ਨੂੰ ਗੱਲ। ਜੇ ਛਿੰਦਰਪਾਲ ਨੇ ਆਪ ਨੇ ਦੱਸਤਾ ਜਾਂ ਕੱਲ੍ਹ ਘਲਾਉਣ ਨੂੰ ਫੇਰ ਆ ਕੇ ਖੜ ਗਈ, ਫੇਰ ਵੀ ਤਾਂ ਗੱਲ ਨਿਕਲੂਗੀ ਨਾ, ਫੇਰ ਆਪਾਂ ਨੂੰ ਲੜਨਾ ਭੂਆ ਨੇ ਵੀ ਹਾਂ ਤੁਸੀਂ ਵੀ ਗੱਲਾਂ ਲੁਕਾਉਣ ਲੱਗ ਗਈਆਂ।
ਸਹੀ ਗੱਲ ਆ। ਆਪਾਂ ਤਾਂ ਉਦੋਂ ਚੁੱਪ ਕਰਕੇ ਬਸ ਇਹੀ ਗੱਲ ਕਹਿਤੀ ਵੀ ਕੋਈ ਨਹੀਂ, ਇੱਕ ਦੋ ਦਿਨਾਂ ਤੱਕ ਭੇਜ ਦਾਂਗੇ ਗੱਲ ਕਰਕੇ।
ਭਾਬੀ, ਹੁਣ ਤਾਂ ਮੈਨੂੰ ਕੁਝ ਸਮਝ ਨਹੀਂ ਆ ਰਿਹਾ ਵੀ ਕੀ ਕਰੀਏ ਕੀ ਨਾ ਕਰੀਏ। ਜਿੰਨੀ ਕਹਾਣੀ ਸੁਲਝਾਉਂਦੇ ਨਾ, ਉਨੀ ਜ਼ਿਆਦਾ ਉਲਝਦੀ ਜਾਂਦੀ ਹੈ।
ਬਾਕੀ ਸੁੱਖ, ਮੇਰੀ ਗੱਲ ਸੁਣ, ਇਹ ਆਪਣੇ ਅੱਗੇ ਕਿੰਨੀ ਮਰਜ਼ੀ ਮਿੱਠੀ ਬਣ ਜੇ, ਹਾਂ ਇਹਦੀ ਸੱਚਾਈ ਤਾਂ ਸਾਹਮਣੇ ਮੈਂ ਲੈ ਕੇ ਰਹੂੰਗੀ, ਚਾਹੇ ਮੈਨੂੰ ਕੁਛ ਮਰਜ਼ੀ ਕਰਨਾ ਪੈ ਜੇ। ਕਾਲੇ ਨੂੰ ਤਾਂ ਇਨਸਾਫ ਜ਼ਰੂਰ ਦਿਵਾਉਂਗੀ, ਤੂੰ ਦੇਖੀ ਜਾਈ।
ਭਾਬੀ, ਕਿਤੇ ਉਹਦਾ ਆਉਣ ਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਕਿਤੇ ਤੁਸੀਂ ਮਤਲਬ ਉਹਨਾਂ ਦੀ ਜਿਹੜੀ ਗੱਲ ਉਹਨਾਂ ਬਾਰੇ ਸੋਚ ਰਹੇ ਹੋ, ਉਹਨਾਂ ਤੇ ਸ਼ੱਕ ਕਰ ਰਹੇ ਹੋ, ਉਹ ਸ਼ੱਕ ਨੂੰ ਦੂਰ ਕਰਨ ਵਾਸਤੇ ਤੁਹਾਡੇ ਨਾਲ ਮਿੱਠੀ ਹੋ ਰਹੀ ਹੋਵੇ?
ਹੁਣ ਨਾ ਮੈਂ ਤੈਨੂੰ ਦੱਸਾਂ, ਇਹਨੂੰ ਪਤਾ ਲੱਗ ਗਿਆ ਵੀ ਆਪਾਂ ਥਾਣੇ ਦਰਖਾਸਤ ਦਿੱਤੀ ਹੋਈ ਆ ਤੇ ਹੁਣ ਪੁਲਿਸ ਕੋਈ ਨਾ ਕੋਈ ਤਾਂ ਕਾਰਵਾਈ ਜ਼ਰੂਰ ਕਰੂਗੀ, ਤੇ ਹੁਣ ਜਿਹੜੇ ਫੜ ਰੱਖੇ ਆ ਉਹ ਕਿੰਨਾ ਕੁ ਟਾਈਮ ਨਹੀਂ ਬੋਲਣਗੇ, ਤੂੰ ਦੱਸ ਹੈਂ? ਅੱਜ ਨਹੀਂ ਤਾਂ ਕੱਲ ਨਹੀਂ ਬੋਲਣਾ ਤਾਂ ਪਊਗਾ ਤੇ ਨਾਮ ਉਹਨਾਂ ਨੂੰ ਦੱਸਣਾ ਪਊਗਾ। ਹੁਣ ਇਹਨੂੰ ਐਂ ਹੀ ਡਰ ਹੈ ਵੀ ਕੱਲ ਕਲਾਉਣ ਨੂੰ ਮੇਰਾ ਨਾਮ ਨਾ ਆ ਜੇ। ਵੀ ਹੁਣ ਮਸਾਂ ਤਾਂ ਯਕੀਨ ਕੀਤਾ ਸਾਰਿਆਂ ਨੇ ਉਹਦੇ ਤੇ।
ਭਾਬੀ, ਮੈਂ ਤਾਂ ਇੱਕ ਗੱਲ ਕਹਿੰਦੀ ਆ, ਤੁਸੀਂ ਵੀ ਨਾ ਮਿੱਠੇ ਪਿਆਰੇ ਹੋ ਕੇ ਨਾ ਇਹਨਾਂ ਤੋਂ ਕੁਛ ਕੁ ਗੱਲਾਂ ਕਢਾ ਲਓ। ਕਈ ਵਾਰੀ ਨਾ ਕਹਿੰਦੇ ਹੁੰਦੇ ਰੱਬ ਰਾਹ ਹੀ ਦਿੰਦਾ ਹੁੰਦਾ, ਕੀ ਪਤਾ ਰੱਬ ਨੇ ਆਪਾਂ ਨੂੰ ਰਸਤੇ ਦਿੱਤਾ। ਜਿਵੇਂ ਉਹ ਮਿੱਠੀ ਪਿਆਰੀ ਹੋ ਰਹੀ ਹੈ ਤੁਹਾਡੇ ਨਾਲ, ਤੁਸੀਂ ਵੀ ਉਹ ਮਿੱਠੇ ਪਿਆਰੇ ਹੋ ਕੇ ਗੱਲਾਂ ਕਢਵਾ ਲਓ, ਨਾਲੇ ਝੂਠ ਤਾਂ ਫੜਿਆ ਹੀ ਜਾਂਦਾ ਹੁੰਦਾ।
ਕੋਈ ਨਾ ਸੁੱਖ, ਕਰਦੇ ਆ ਕੋਈ ਹੱਲ ਇਹ ਗੱਲ ਦਾ ਤਾਂ ਕੋਈ ਨਾ ਕੋਈ ਤਾਂ ਰਾਹ ਮਿਲੂਗਾ ਆਪਾਂ ਨੂੰ ਵੀ ਕੀ ਕਰਨਾ ਆਪਾਂ ਕੀ ਨਹੀਂ।
ਭਾਬੀ, ਪਰ ਮੈਂ ਸੋਚ ਵੀ ਨਹੀਂ ਸਕਦੀ ਵੀ ਮਾਮੀ ਇਸ ਹੱਦ ਤੱਕ ਗਿਰ ਸਕਦੀ ਹੈ। ਨਾਲੇ ਨਾ ਇਹ ਇੱਕ ਗੱਲ ਹੈ, ਜੋ ਬੰਦਾ ਬੀਜਦਾ ਨਾ ਉਹੀ ਵੱਢਦਾ। ਨਾਲੇ ਜਿਵੇਂ ਉਹਨੇ ਕੀਤੀ ਹੈ ਤੁਹਾਡੇ ਨਾਲ, ਉਹਦੇ ਨਾਲ ਵੀ ਤਾਂ ਉਹੀ ਕੁਛ ਹੋ ਰਿਹਾ ਨਾ। ਜੀਤੀ ਨਾਲ ਕੀ ਕੁਛ ਨਹੀਂ ਹੋਇਆ, ਅੱਗੇ ਆਉਂਦੀ ਆ ਨਾ। ਰੱਬ ਇੱਥੇ ਹੀ ਆ, ਕਹਿੰਦੇ ਕਰਨੀ ਭਰਨੀ ਸਾਰੀ ਇੱਥੇ ਹੀ ਆ।
ਸੁੱਖ, ਤੇਰੀ ਗੱਲ ਜਮਾਂ ਸਹੀ ਆ, ਜਿਵੇਂ ਆਪਾਂ ਕਰਾਂਗੇ ਉਵੇਂ ਹੋਊਗਾ। ਤੇ ਇੱਕ ਗੱਲ ਨੋਟ ਕੀਤੀ ਸੀ ਤੂੰ ਸ਼ਿੰਦਰਪਾਲ ਦੀ?
ਕੀ ਭਾਬੀ?
ਦੇਖ ਲਾ, ਜਦੋਂ ਅਸੀਂ ਹਿੱਸਿਆਂ ਦੀ ਗੱਲ ਕਰਦੇ ਹੁੰਦੇ ਸੀ ਉਦੋਂ ਤਾਂ ਸਾਨੂੰ ਜਵਾਬ ਦੇ ਦਿੰਦੀ ਸੀ ਵੀ ਤੁਹਾਡਾ ਕੀ ਹੈ ਇੱਥੇ, ਸਭ ਕੁਝ ਮੇਰਾ ਹੈ। ਤੇ ਅੱਜ ਆਪਦੇ ਮੂੰਹੋਂ ਹੀ ਕਿਹਾ ਵੀ ਤੇਰਾ ਹਿੱਸਾ ਹੈ। ਤੇ ਨਾਲੇ ਕਹਿੰਦੀ ਸੀ ਜੇ ਕੋਈ ਲੋੜ ਹੋਈ ਤੇ ਪੈਸੇ ਧੇਲੇ ਦੀ ਮੈਨੂੰ ਫੋਨ ਕਰਦੀ, ਮੈਂ ਦੇ ਦੂੰਗੀ। ਨਾ ਅੱਗੇ ਨਹੀਂ ਕਦੇ ਕੀਤਾ ਕਾਲੇ ਹੁੰਦੇ ਫੋਨ, ਤੇ ਹੁਣੇ ਕਿਉਂ ਆਈ ਆਪਣੇ ਕੋਲ ਜਦੋਂ ਅਸੀਂ ਹਿੱਸਿਆਂ ਦੀ ਗੱਲ ਕਰਦੇ ਹੁੰਦੇ ਸੀ?
ਕੋਈ ਨਾ ਭਾਬੀ, ਪਤਾ ਤਾਂ ਲੱਗ ਹੀ ਜਾਣਾ। ਨਾਲੇ ਹੁਣ ਜਿੰਨੀ ਮਰਜ਼ੀ ਸਿਆਣੀ ਬਣ ਜੇ, ਆਪਾਂ ਨੂੰ ਤਾਂ ਪਤਾ ਨਾ ਉਹਦੇ ਦਿਲ ਤੇ ਦਿਮਾਗ 'ਚ ਕੀ ਚੱਲਦਾ। ਕੋਈ ਨਹੀਂ, ਹੁਣ ਸਭ ਪਤਾ ਲੱਗ ਜੂਗਾ, ਤੁਸੀਂ ਐਵੇਂ ਟੈਨਸ਼ਨ ਨਾ ਲਓ।
ਹਰਪ੍ਰੀਤ ਦਾ ਫੋਨ। ਹੈਲੋ ਹਰਪ੍ਰੀਤ, ਹਾਂ ਪੁੱਤ, ਕਿਵੇਂ ਆ? ਜ਼ਰੂਰੀ ਗੱਲ? ਕਿਹੜੀ ਜ਼ਰੂਰੀ ਗੱਲ? ਹਾਂ ਹਾਂ ਦੱਸ। ਅੱਛਾ ਘਰੇ, ਠੀਕ ਹੈ ਪੁੱਤ, ਕੋਈ ਗੱਲ ਨਹੀਂ, ਆ ਜਾਣਾ ਮੈਂ, ਆ ਜਾਣਾ। ਚੱਲ ਚੰਗਾ, ਠੀਕ ਹੈ, ਆਉਣਾ ਮੈਂ। ਇਹ ਹਰਪ੍ਰੀਤ ਨੇ ਜ਼ਰੂਰੀ ਗੱਲ ਕਿਹੜੀ ਕਰਨੀ ਹੋਈ? ਹੋ ਸਕਦਾ ਉਹਦੇ ਕੋਲ ਕੋਈ ਗੱਲਬਾਤ ਹੋਵੇ ਜਾਂ ਫਿਰ ਕੋਈ ਕਾਲੇ ਦੇ ਬਾਰੇ ਕਰਨੀ ਹੋਵੇ, ਜ਼ਮੀਨ ਜਾਇਦਾਦ ਬਾਰੇ ਕਰਨੀ ਹੋਵੇ। ਚਲ ਦੇਖਦੇ ਹਾਂ।